ਅੱਜ ਦੀ ਜਿਹੜੀ ਸਾਡੀ ਇਹ ਪ੍ਰੈਸ ਕਾਨਫਰੰਸ ਹੈਗੀ ਆ, ਸਾਡੇ ਡੀ ਡਿਵੀਜ਼ਨ ਥਾਣੇ ਦੇ ਵਿੱਚ ਇੱਕ ਰਿਕਵਰੀ ਹੋਈ ਹੈ ਜੀ ਨੌ ਵਹੀਕਲਸ ਦੀ। ਚੋਰੀ ਦੇ ਵਹੀਕਲ ਸੀ, ਰਿਕਵਰ ਕੀਤੇ ਗਏ ਆ। ਮਲੂਕ ਸਿੰਘ ਨਾਂ ਦੇ ਵਿਅਕਤੀ ਨੂੰ ਕਾਬੂ ਕੀਤਾ ਆ ਔਰ ਇਹਦੇ ਖਿਲਾਫ ਅਸੀਂ ਮੁਕੱਦਮਾ ਨੰਬਰ ਚਾਲੀ ਛੇ ਸੱਤ ਚੌਵੀ ਨੂੰ ਦਰਜ ਕੀਤਾ ਸੀ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ, ਤਿੰਨ ਸੌ ਸਤਾਰਾਂ ਦੋ ਬੀ ਐਨ ਐਸ ਦੇ ਵਿੱਚ। ਔਰ ਇਹਦੇ ਕੋਲੋਂ ਪਹਿਲੇ ਦਿਨ ਐਕਟਿਵਾ ਦੇ ਉੱਤੇ ਇਹਨੂੰ ਅ, ਅ, ਕਾਬੂ ਕੀਤਾ ਗਿਆ ਸੀ। ਐਕਟਿਵਾ ਇਹਦੀ ਚੋਰੀ ਦੀ ਨਿਕਲੀ, ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ। ਫਿਰ ਇਹਦਾ ਰਿਮਾਂਡ ਲਿਆ ਗਿਆ। ਰਿਮਾਂਡ ਦੇ ਦੌਰਾਨ ਜਦੋਂ ਇਹ ਇਹਦੀ ਅ, ਇਹਨੇ ਸਾਡੇ ਕੋਲ ਕਨਫੈਸ਼ਨ ਕੀਤਾ ਵੀ ਮੈਂ ਅੱਠ ਮੋਟਰਸਾਈਕਲ ਹੋਰ ਜਿਹੜੇ ਆ ਉਹ ਚੋਰੀ ਕਰਕੇ ਸੁਰ ਸਿੰਘ ਵਾਲਾ ਇੱਕ ਬੇਆਬਾਦ ਭੱਠਾ ਹੈਗਾ, ਉੱਥੇ ਲਕਾਸ਼ ਪਾ ਕੇ ਰੱਖੇ ਹੋਏ ਆ, ਔਰ ਉਹਦੀ ਕਨਫੈਸ਼ਨ ਸਟੇਟਮੈਂਟ ਦੇ ਉੱਤੇ ਜਾ ਕੇ ਉੱਥੋਂ ਰਿਕਵਰੀ ਕੀਤੀ ਹੈ। ਟੋਟਲ ਨੌ ਵਹੀਕਲ ਇਹਦੇ ਵਿੱਚ ਰਿਕਵਰ ਹੋਏ ਨੇ ਔਰ ਇਹ ਸਾਡੇ ਕੋਲ ਅਜੇ ਰਿਮਾਂਡ ਤੇ ਹੈ, ਫਰਦਰ ਇਹਦੇ ਕੋਲ ਪੁੱਛਗਿੱਛ ਚੱਲ ਰਹੀ ਹੈ।
ਸਰ, ਇਹ ਵੇਚਦਾ ਦੁਕਾਨ ਸੀ ਇਹਦੀ ਕਿ ਕੀ ਸੀਗੀ?
ਨਹੀਂ, ਇਹ ਵੇਚਦਾ ਆ ਜੀ ਗਾਂਹ ਫਰਦਰ। ਅਜੇ ਇਹਨੇ ਜਿਹੜੇ ਹੁਣ ਸਾਡੇ ਕੋਲ ਰਿਕਵਰ ਹੋਇਆ, ਇਹਨੇ ਇੱਕ ਥਾਂ ਡੰਪ ਕੀਤੇ ਹੋਏ ਸੀ ਝਾੜੀਆਂ ਦੇ ਵਿੱਚ, ਉੱਥੋਂ ਸਾਨੂੰ ਇਹਨੇ ਰਿਕਵਰ ਕਰਾਏ ਨੇ। ਬਾਕੀ ਪਹਿਲਾਂ ਇਹਦੇ ਖਿਲਾਫ ਤਿੰਨ ਮੁਕੱਦਮੇ ਦਰਜ ਨੇ, ਉਹਦੇ ਵਿੱਚ ਵੀ ਇਹਦੇ ਕੋਲ ਪੁੱਛਗਿੱਛ ਕਰ ਰਹੇ ਆ ਵੀ ਜਦੋਂ ਪਹਿਲਾਂ ਦਰਜ ਹੋਏ ਮੁਕੱਦਮਿਆਂ ਦੇ ਵਿੱਚ ਜਿਹੜੇ ਵਹੀਕਲ ਸੀ ਉਹ ਇਹਨੇ ਕਿੱਥੇ ਕਿੱਥੇ ਵੇਚੇ ਸੀ ਜਾਂ ਇਹ ਗ- ਮੋਟਰਸਾਈਕਲ ਇਹਨੇ ਕਿੱਥੇ ਵੇਚਣੇ ਸੀ।
ਤੇ ਸਰ, ਕਰਦਾ ਕੀ ਨੌਜਵਾਨ?
ਇਹ ਵਿਹਲਾ ਜੀ, ਬਿਲਕੁਲ ਚੋਰੀਆਂ ਕਰਦਾ ਜੀ, ਕਿਉਂਕਿ ਦੇਖੋ ਤਿੰਨ ਮੁਕੱਦਮੇ ਪਹਿਲਾਂ ਦਰਜ ਆ, ਪਿਛਲੇ ਸਾਲ ਨੌਵੇਂ ਮਹੀਨੇ ਇਹ ਬੇਲ ਆਊਟ ਹੋ ਕੇ ਆਇਆ ਤੇ ਗਾਂਹ ਫਰਦਰ ਇਹਨੇ ਨੌ ਮੋਟਰਸਾਈਕਲ ਹੋਰ ਚੋਰੀ ਕੀਤੇ ਜੀ।
ਤੇ ਸਰ, ਅ, ਆਪਣਾ ਅ, ਪਹਿਲੇ ਜਿਹੜੇ ਪਰਚੇ ਨੇ ਉਹਨਾਂ 'ਚ ਵੀ ਇਹੀ ਇਹੀ ਮਾਮਲੇ ਨੇ?
ਬਿਲਕੁਲ ਜੀ, ਬਿਲਕੁਲ ਚੋਰੀ ਦੇ ਹੀ ਮੁਕੱਦਮੇ ਆ ਜੀ। ਇੱਕ ਸੀ ਡਿਵੀਜ਼ਨ ਥਾਣੇ ਆ, ਇੱਕ ਬੀ ਡਿਵੀਜ਼ਨ ਆ, ਇੱਕ ਸਾਡੇ ਰੇਲਵੇ ਦੇ ਅ, ਉੱਥੇ ਥਾਣੇ ਦੇ ਵਿੱਚ ਪਰਚਾ ਦਰਜ ਹੋਇਆ ਤੇ ਇਹ ਚੌਥਾ ਮੁਕੱਦਮਾ ਇਹਦੇ ਖਿਲਾਫ ਦਰਜ ਕੀਤਾ ਗਿਆ।
ਸਰ, ਪਹਿਲੀ ਵਾਰ ਵੇਖਿਆ ਕਿ ਬੁਲਟ ਨਾਰਮਲੀ ਘੱਟ ਹੀ ਮਿਲਦੇ ਨੇ, ਬੁਲਟ ਵੀ ਚੋਰੀ ਕੀਤਾ ਜੀ।
ਬਿਲਕੁਲ ਨਵਾਂ ਬੁਲਟ ਹੈ ਜੀ, ਬਿਲਕੁਲ। ਇਹ ਇਹ ਮਤਲਬ ਬੜੀ ਅਜੇ ਅਸੀਂ ਉਹਦੇ ਮ- ਮਾਲਕ ਤੱਕ, ਅਜੇ ਓਨਰ ਤੱਕ ਪਹੁੰਚੇ ਨਹੀਂ ਆ। ਅਸੀਂ ਹੁਣ ਅੱਜ ਹੀ ਰਿਕਵਰ ਕੀਤਾ ਆ ਔਰ ਉਹਦੇ ਓਨਰ ਤੱਕ ਪਹੁੰਚਾਂਗੇ, ਉਹ ਓਨਰ ਵੀ ਖੁਸ਼ ਹੋਏਗਾ। ਬਿਲਕੁਲ ਨਵਾਂ ਬੁਲਟ ਆ, ਅਪਲਾਈਡ ਫੋਰ ਉਹਦੀ ਅਜੇ number plate, temporary number plate ਲੱਗੀ ਹੋਈ ਹੈ ਜੀ।
ਤੇ ਕਿੱਥੋਂ ਚੁੱਕਿਆ ਨੇ ਬੁਲਟ, ਦੱਸਿਆ ਕੁਝ?
ਇਹ ਬੁਲਟ ਇਹਨੇ ਸ਼ਹੀਦਾਂ ਸਾਹਿਬ ਵਾਲੇ ਪਾਸਿਓਂ ਚੁੱਕਿਆ ਜੀ।
ਹੂੰ। ਹੋਰ ਵੀ ਇਹਦੇ ਐਸੋਸੀਏਟ ਹੈਗੇ?
ਐਸੋਸੀਏਟਸ ਇਹਦੇ ਪਤਾ ਕਰ ਰਹੇ ਆ ਜੀ ਵੀ ਇਹਨੇ ਕਿ- ਹੁਣ ਅ, ਇਹਦੇ ਕੋਲ ਪੁੱਛਗਿੱਛ ਕਰ ਰਹੇ ਆ ਵੀ ਇਹ ਮੋਟਰਸਾਈਕਲ ਕਿੱਥੇ ਕਿੱਥੇ ਵੇਚਦਾ ਸੀ ਜਾਂ ਇਹਦੇ ਕੋਈ ਸਾਥੀ ਬੇਲੀ ਹੈਗੇ ਕਿ ਨਹੀਂ ਹੈਗੇ, ਉਹਦੀ ਇੰਟਰੋਗੇਸ਼ਨ ਚੱਲ ਰਹੀ ਹੈ।
ਤੇ ਸਰ, ਇਹ ਨੰਬਰ ਪਲੇਟਾਂ ਵੀ ਚੇਂਜ ਕਰਦਾ ਸੀ ਜਾਂ ਕੋਈ ਅ, ਕਾਗਜ਼?
ਅੱਜ ਅਜੇ ਇਹ ਗੱਲ ਕਿਉਂਕਿ ਅੱਜ ਹੀ ਅਸੀਂ ਰਿਕਵਰੀ ਕੀਤੀ ਹੈ ਔਰ ਜਿਹੜੀ ਐਕਟਿਵਾ ਇਹਦੇ ਕੋਲ ਮਿਲੇ ਸੀ ਉਹ ਵਿਦਆਊਟ ਨੰਬਰ ਸੀ।
ਹੂੰ।
ਹੁਣ ਜਿਹੜੇ ਬਾਕੀ ਗਾਂਹ ਫਰਦਰ ਅੱਠ ਮੋਟਰਸਾਈਕਲ ਜਿਹੜੇ ਆਪਾਂ ਰਿਕਵਰ ਕੀਤੇ ਨੇ, ਉਹਨਾਂ ਦਾ ਨੰਬਰ ਪਲੇਟਾਂ ਲੱਗੀਆਂ ਹੋਈਆਂ, ਬਟ ਉਹ ਆਪਾਂ ਵੈਰੀਫਾਈ ਕਰ ਰਹੇ ਹਾਂ ਵੀ ਅਸਲ ਨੇ ਜਾਂ ਇਹਨੇ ਚੇਂਜ ਕੀਤੀਆਂ ਹੋਈਆਂ। ਜੇ ਚੇਂਜ ਕੀਤੀਆਂ ਹੋਣਗੀਆਂ ਫਿਰ ਉਹਦੀ ਵੀ ਵੱਖਰੀ ਕਾ- ਕਾਰਵਾਈ ਇਹਦੇ ਖਿਲਾਫ ਹੋਏਗੀ।
ਇਹ ਸਰ ਮੋਟਰਸਾਈਕਲ ਲੋਕਾਂ ਨੂੰ ਵਾਪਸ ਕੀਤੇ ਜਾਣਗੇ ਜੀ ਤਾਂ ਬ- ਬੰਦੇ ਕਾਨੂੰਨ ਦੀ ਧਾਰਾ ਦੇ ਤਹਿਤ?
ਨਹੀਂ, ਵਾਪਸ ਕਰਾਂਗੇ ਜੀ ਬਿਲਕੁਲ। ਅਸੀਂ ਹੁਣ ਇਹਨਾਂ ਦੇ ਓਨਰਾਂ ਤੱਕ ਪਹੁੰਚਾਂਗੇ, ਉਹਨਾਂ ਨੂੰ ਅਪਰੋਚ ਕਰਕੇ ਫਿਰ ਜੋ ਅ, ਸਾਡੀ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਬਣਦੀ ਹੈ ਉਸ ਮੁਤਾਬਕ ਇਹਨਾਂ ਨੂੰ ਵਾਪਸ ਕੀਤੇ ਜਾਣਗੇ।
ਕਿੰਨੀ ਕਾਮਯਾਬੀ ਸਮਝਦੇ ਸਰ ਇਹਦੇ ਵਿੱਚ ਜਿਹੜਾ ਹੈ?
ਬਹੁਤ ਵਧੀਆ ਜੀ। ਦੇਖੋ, ਅ, ਰੋਜ਼ ਹੀ ਸਾਡੇ ਅ, ਕਈ ਲੋਕੀ ਆਣ ਕੇ ਵਿਚਾਰੇ ਰੋਂਦੇ ਨੇ ਵੀ ਸਾਡੇ ਮੋਟਰਸਾਈਕਲ ਫਲਾਣੀ ਸ਼ਹੀਦਾਂ ਸਾਹਿਬ ਤੋਂ ਚੋਰੀ ਹੋ ਗਏ, ਦੁਰਗਿਆਣਾ ਮੰਦਰੋਂ ਚੋਰੀ ਹੋ ਗਿਆ ਜੀ, ਜਾਂ ਕਿਤੇ ਬੱਸ ਸਟੈਂਡ ਕੋਲੋਂ ਚੋਰੀ ਹੋ ਗਿਆ, ਤੇ ਨੌ ਵਹੀਕਲਸ ਰਿਕਵਰ ਹੋਏ ਨੇ। ਇਹ ਕਾਫੀ ਵਧੀਆ ਅਚੀਵਮੈਂਟ ਹੈਗੀ ਹੈ ਸਾਡੇ ਡੀ ਡਿਵੀਜ਼ਨ ਥਾਣੇ ਦੀ ਜੀ।
ਤੇ ਨਾਰਮਲੀ ਸ਼ਹੀਦਾਂ ਸਾਹਿਬ ਤੋਂ ਹੀ ਚੋਰੀ ਕਰਦਾ ਸੀ ਇਹ?
ਸ਼ਹੀਦਾਂ ਸਾਹਿਬ ਹੋ ਗਏ ਜੀ ਜਾਂ ਦੁਰਗਿਆਣਾ ਮੰਦਿਰ ਹੋ ਗਿਆ, ਇਧਰੋਂ ਬੱਸ ਸਟੈਂਡ ਵਾਲੇ ਪਾਸੋਂ ਇਧਰੋਂ ਚੋਰੀ ਕੀਤੇ ਨੇ ਜੀ।
ਹੂੰ, ਤੇ ਇਹ ਹੋਰ ਕਿੰਨੇ ਲੋਕ ਇਹਦੇ ਨਾਲ ਮਿਲੇ ਨੇ ਟੋਟਲ?
ਹਾਂਜੀ, ਅਜੇ ਤਾਂ ਇਹ ਇਕੱਲਾ ਹੀ ਹੈ ਜੀ ਫਿਲਹਾਲ।
ਹੋਰ ਕਿੰਨੇ ਬੰਦੇ ਜੁੜੇ ਇਹਦੇ ਨਾਲ?
ਗਾਂਹ ਫਰਦਰ ਦੇਖਦੇ ਹਾਂ ਤੇ ਪਹਿਲੇ ਮੁਕੱਦਮਿਆਂ ਦੇ ਵਿੱਚ ਜੇ ਕੋਈ ਉਹਦੇ ਸਾਥੀ ਹੋਏ, ਉਹ ਉਹਨਾਂ ਨੂੰ ਵੀ ਆਪਾਂ ਲਿਆ ਕੇ ਚੈੱਕ ਕਰਾਂਗੇ ਜੀ।
ਸਰ, ਬੜੇ ਨਵੇਂ ਤਰੀਕੇ ਦੇ ਮੋਟਰਸਾਈਕਲ ਆ, ਨਹੀਂ ਤਾਂ ਨਾਰਮਲੀ ਪੁਰਾਣੇ ਹੁੰਦੇ ਆ, ਬੜੇ ਨਵੇਂ ਬਿਲਕੁਲ ਚੱਲਦੇ ਹੀ ਚੁੱਕੇ ਨੇ ਤਕਰੀਬਨ।
ਉਹੀ ਗੱਲ ਕਰ ਰਹੇ ਨਾ, ਅਜੇ ਇਹਨੇ ਦੇਖੋ ਬੇਸਿਕਲੀ ਹੁੰਦਾ ਕੀ ਆ ਵੀ ਚੋਰ ਚੋਰੀ ਕਰਦਾ ਆ ਤੇ ਨਾਲ ਦੇ ਨਾਲ ਹੀ ਉਹਨੂੰ ਗਾਂਹ ਕਬਾੜੀ ਇਹਨੂੰ ਜਾਂ ਕਿਸੇ ਨੂੰ ਵੇਚ ਦਿੰਦਾ। ਇਹਨੇ ਅਜੇ ਸਾਰੇ ਤੇ ਸਾਰੇ ਮੋਟਰਸਾਈਕਲ ਇੱਕ ਜਗ੍ਹਾ ਡੰਪ ਕੀਤੇ ਹੋਏ ਸੀ। ਉਹ ਭੱਠਾ ਬੇਬਾਦ ਹੈਗਾ, ਉੱਥੇ ਕੋਈ ਜਾਂਦਾ ਹੁੰਦਾ ਹੈ ਨਹੀਂ। ਇਹ ਪਹਿਲਾਂ ਕਿਤੇ ਭੱਠਿਆਂ ਦੇ ਕੰਮ ਵੀ ਕਰਦਾ ਰਿਹਾ, ਇਹਨੂੰ ਭੱਠਿਆਂ ਦੀ ਲੋਕੇਸ਼ਨਾਂ ਲਕੂਸ਼ਨਾਂ ਦਾ ਪਤਾ ਹੈਗਾ। ਔਰ ਉਸ ਭੱਠੇ ਦੇ ਉੱਤੇ ਇਹਨੇ ਇੱਕ ਜਿਹੜਾ ਅੰਦਰਲੇ ਪਾਸੇ ਬੇਬਾਦ ਜੀ ਜਗ੍ਹਾ ਸੀ, ਉੱਥੇ ਰੱਖੇ ਹੋਏ ਸੀ, ਉੱਥੋਂ ਇਹਦੇ ਕੋਲ ਰਿਕਵਰ ਕਰਕੇ ਲਿਆਂਦੇ ਆ ਸਾਰੇ।
ਹੋਰ ਰਿਕਵਰ ਹੋਣ ਦੀ ਉਮੀਦ ਹੈ ਸਰ ਇਹਦੇ ਕੋਲ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਅਜੇ ਅ, ਸਾਡੇ ਕੋਲ ਰਿਮਾਂਡ ਤੇ ਹੀ ਹੈ ਜੀ। ਗਾਂਹ ਫਰਦਰ ਇੰਟਰੋਗੇਸ਼ਨ ਦੇ ਦੌਰਾਨ ਜੇ ਕੋਈ ਨਿਕਲੇਗਾ ਤੇ ਜ਼ਰੂਰ ਰਿਕਵਰੀ ਕੀਤੀ ਜਾਏਗੀ।